ਸਾਬਤ ਸੂਰਤ ਸੋਹਣੀ ਦਸਤਾਰ ਸਿਰਾ, ਟੋਪੀਆਂ ਗੁਲਾਮੀ ਦੀ ਪ੍ਰਤੀਕ ਹਨ, ਪਗੜੀਆਂ ਦਸਤਾਰਾਂ ਸਰਦਾਰੀ ਦਾ ਪ੍ਰਤੀਕ ਹਨ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਨਸ਼ਿਆਂ ਤੋਂ ਦੂਰ ਰਹੋਗੇ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਸੱਚ ਬੋਲਣਾ ਸਿੱਖੋਗੇ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਚੰਗੇ ਸੰਸਕਾਰ ਸਿੱਖੋਗੇ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਗੁਰਬਾਣੀ ਪੜ੍ਹਨਾ ਸਿੱਖੋਗੇ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਚੰਗੇ ਜ਼ਿੰਦਗੀ ਵਿੱਚ ਚੰਗੇ ਇਨਸਾਨ ਬਣੋਗੇ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਵੱਡਿਆਂ ਦਾ ਸਤਿਕਾਰ ਸਿੱਖੋਗੇ। ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋ, ਸੇਵਾ ਕਰਨੀ ਸਿੱਖੋਗੇ। ਵਾ- ਵਾਹਿਗੁਰੂ ਜੀ, ਗੁਰੂ ਘਰ ਆਇਆ ਕਰੋਗੇ, ਲੋਕਾਂ ਦੀ ਮਦਦ ਕਰਨਾ ਸਿੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।